ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਹਾਂ ਕਾਵਾਂ ਵਾਲੀ ਪੱਤਣ ਤੇ ਤੇ ਸਾਡੇ ਨਾਲ ਮੌਜੂਦ ਨੇ ਬਾਬਾ ਜੀ, ਬਠਿੰਡਾ ਬਠਿੰਡਾ ਤੋਂ ਪਹੁੰਚੇ ਨੇ। ਸੋ ਪੰਜਾਬੀਆਂ ਦੀ ਚੜ੍ਹਦੀ ਕਲਾ ਦੀ ਗੱਲ ਕਰਾਂਗੇ ਕਿ ਸਾਡੇ ਤੇ ਜਿੰਨੀਆਂ ਮਰਜ਼ੀ ਦੁੱਖ ਮੁਸੀਬਤਾਂ ਆ ਜਾਣ, ਆ ਸਾਡੇ ਚਿਹਰੇ ਦੇ ਹਾਸੇ ਨਹੀਂ ਕੋਈ ਖੋ ਸਕਦਾ। ਅਸੀਂ ਮਿਹਨਤਾਂ ਕਰਕੇ ਜ਼ਮੀਨਾਂ ਫੇਰ ਉਪਜਾਊ ਕਰ ਲੈਣੀਆਂ। ਕਹਿੰਦਾ ਜਦੋਂ ਕਦੇ ਵੀ ਪਈ ਮੁਸੀਬਤ ਸਾਡੇ ਪੰਜਾਬ ਉੱਤੇ, ਇਹ ਡਿੱਗ ਕੇ ਹਰ ਵਾਰੀ ਉੱਠਿਆ ਏ। ਮੂੰਹ ਮੋੜੇ ਉਹਨਾਂ ਮੁਸੀਬਤਾਂ ਦੇ, ਪੈਰ ਜਿਨ੍ਹਾਂ ਨੇ ਸਾਡੇ ਵੱਲ ਨੂੰ ਪੁੱਟਿਆ ਏ। ਸਬਰ ਸੰਤੋਖ 'ਚ ਰਹਿ ਕੇ ਕਰੀਏ ਉਹਦਾ ਸ਼ੁਕਰਾਨਾ, ਤੇ ਉਹ ਵੀ ਦਿੰਦਾ ਹੌਸਲੇ ਵਕਤ ਦੇ ਮਾਰਿਆਂ ਨੂੰ। ਚੜ੍ਹਦੀ ਕਲਾ ਚ ਹੱਸਦੇ ਵੇਖ ਲਿਓ, ਬੋਲੇ ਸੋ ਨਿਹਾਲ ਦੇ ਛੱਡ ਜੈਕਾਰਿਆਂ ਨੂੰ। ਅਸੀਂ ਵੇਖ ਮੁਸੀਬਤ ਅਸੀਂ ਵੇਖ ਮੁਸੀਬਤ ਪਿੱਛੇ ਹਟਦੇ ਨਾ, ਪਾਣੀ ਹੜ੍ਹਾਂ ਦਾ ਜਾਂ ਫਿਰ ਲੱਗੀ ਕਿਤੇ ਜੰਗ ਹੋਵੇ, ਬਣ ਕੇ ਸਹਾਰਾ ਉੱਥੇ ਪਹੁੰਚ ਜਾਈਏ ਜਿੱਥੇ ਜਿੱਥੇ ਸਾਡਾ ਭਾਈ ਭੈਣ ਕੋਈ ਬਾਹਲਾ ਤੰਗ ਹੋਵੇ।
ਬੋਲੇ ਸੋ ਨਿਹਾਲ।
ਕੱਖ ਨਹੀਂ ਵਿਗਾੜ ਹੋਣਾ, ਜਾ ਕੇ ਕਹਿ ਦੀਂ ਪਾਣੀ ਹੜ੍ਹ ਤੇ ਮਿੱਟੀ ਦੇ ਗਾਰਿਆਂ ਨੂੰ। ਚੜ੍ਹਦੀ ਕਲਾ ਚ ਹੱਸਦੇ ਵੇਖ ਲਿਓ, ਬੋਲੇ ਸੋ ਨਿਹਾਲ ਦੇ ਛੱਡ ਜੈਕਾਰਿਆਂ ਨੂੰ। ਸਾਡੇ ਦਾਦਿਆਂ ਪੜਦਾਦਿਆਂ ਨੇ ਇੱਥੇ ਕੀਤੀਆਂ ਮਿਹਨਤਾਂ, ਚੁੱਕ ਚੁੱਕ ਟਿੱਬੇ ਜ਼ਮੀਨਾਂ ਪੱਧਰ ਕਰ ਗਏ। ਅਸੀਂ ਵੀ ਕਰਕੇ ਮਿਹਨਤਾਂ ਜ਼ਮੀਨਾਂ ਕਰ ਦੇਣੀਆਂ ਉਪਜਾਊ। ਤੁਸੀਂ ਸੋਚੋ ਨਾ ਕਿਧਰੇ ਅਸੀਂ ਡਰ ਗਏ। ਤੁਸੀਂ ਕਹਿਣਾ ਕਹਿਣੀ ਕਰਨੀ ਦੇ ਪੂਰੇ ਨਿਕਲੇ, ਅਸੀਂ ਉਡੀਕਦੇ ਨਹੀਂ ਲੀਡਰਾਂ ਦੇ ਲਾਰਿਆਂ ਨੂੰ। ਚੜ੍ਹਦੀ ਕਲਾ ਚ ਹੱਸਦੇ ਵੇਖ ਲਿਓ, ਬੋਲੇ ਸੋ ਨਿਹਾਲ ਦੇ ਛੱਡ ਜੈਕਾਰਿਆਂ ਨੂੰ। ਗਾਇਕ ਵੀਰਾਂ ਦਾ ਦਿਲ ਤੋਂ ਧੰਨਵਾਦ ਕਰਦੇ, ਜੋ ਕਿਹਾ ਉਹਨਾਂ ਨੇ ਪੂਰਾ ਕੀਤਾ ਵਾਅਦਾ। ਕਹਿੰਦੇ ਅੱਜ ਵੇਲਾ ਸੀ ਤੁਹਾਡੇ ਨਾਲ ਖੜਨ ਦਾ, ਕਹਿੰਦੇ ਅੱਜ ਵੇਲਾ ਸੀ ਤੁਹਾਡੇ ਨਾਲ ਖੜਨ ਦਾ, ਕਿਉਂਕਿ ਸਾਰੀ ਜ਼ਿੰਦਗੀ ਪੰਜਾਬੀਆਂ ਦੇ ਸਿਰੋਂ ਖਾਧਾ। ਕਹਿੰਦੇ ਡੰਗਰ ਇਨਸਾਨ ਨਹੀਂ ਭੁੱਖਾ ਕੋਈ ਰਹਿ ਦੇਣਾ, ਕਹਿੰਦੇ ਡੰਗਰ ਇਨਸਾਨ ਨਹੀਂ ਕੋਈ ਭੁੱਖਾ ਰਹਿਣ ਦੇਣਾ, ਪਹੁੰਚਾ ਕੇ ਲੰਗਰ ਤੇ ਉਹਨਾਂ ਦਾ ਹੀ ਹਰੇ ਚਾਰਿਆਂ ਨੂੰ। ਚੜ੍ਹਦੀ ਕਲਾ ਚ ਹੱਸਦੇ ਵੇਖ ਲਿਓ, ਬੋਲੇ ਸੋ ਨਿਹਾਲ ਦੇ ਛੱਡ ਜੈਕਾਰਿਆਂ ਨੂੰ, ਬੋਲੇ ਸੋ ਨਿਹਾਲ ਦੇ ਛੱਡ ਜੈਕਾਰਿਆਂ ਨੂੰ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਵਾਹਿਗੁਰੂ।